ਹਾਂਜੀ, ਸਤਿ ਸ਼੍ਰੀ ਅਕਾਲ ਜੀ ਹੁਣ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ ਬਹੁਤ ਖਾਸ ਹੋਣ ਜਾ ਰਹੀ ਹੈ ਕਿਉਂਕਿ ਇਹਦੇ ਵਿੱਚ ਆਪਾਂ ਗੱਲ ਕਰਨ ਜਾਵਾਂਗੇ ਵੀ ਆਪਾਂ ਆਪਣੇ ਪੈਸੇ ਕਿਵੇਂ ਬਚਾਉਣੇ ਸ਼ੁਰੂ ਕਰ ਸਕਦੇ ਹਾਂ, ਕਿਵੇਂ ਬਚਾ ਸਕਦੇ ਹਾਂ। ਬਹੁਤ ਸਾਰੇ ਭੈਣ ਭਰਾ ਇਦਾਂ ਦੇ ਵੀ ਨੇ, ਉਹ ਜਿੰਨਾ ਵੀ ਕਮਾਉਂਦੇ ਨੇ, ਜੋ ਮਰਜ਼ੀ ਕਰਨ ਹਨਾ, ਜਿੰਨਾ ਮਰਜ਼ੀ ਬਚਾਉਣ ਦੀ ਕੋਸ਼ਿਸ਼ ਕਰਨ, ਉਹਨਾਂ ਤੋਂ ਪੈਸਾ ਬਚਦਾ ਨਹੀਂਗਾ। ਲਗਭਗ ਜਿੰਨੀ ਇਨਕਮ ਆਉਂਦੀ ਆ ਮਹੀਨੇ ਬਾਅਦ ਸਾਰੀ ਖਰਚੀ ਜਾਂਦੀ ਆ। ਸੋ ਆਹ ਵੀਡੀਓ ਵਿੱਚ ਮੈਂ ਤੁਹਾਨੂੰ ਚਾਰ ਸੌਖੇ ਟਿਪਸ ਇਦਾਂ ਦੇ ਦੱਸੂਗਾ ਜੋ ਕਿ ਹਰ ਕੋਈ ਬੰਦਾ ਯੂਜ਼ ਕਰ ਸਕਦਾ ਮਨੀ ਸੇਵ ਕਰਨ ਲਈ, ਠੀਕ ਹੈ। ਬਹੁਤ ਸੌਖੀਆਂ ਚੀਜ਼ਾਂ ਨੇ, ਹਰ ਕੋਈ ਬੰਦਾ ਇਹ ਚੀਜ਼ ਕਰ ਸਕਦਾ। ਤੁਸੀਂ ਇਹ ਚੀਜ਼ ਅਪਲਾਈ ਕਰਕੇ ਦੇਖੋ ਤਾਂ ਤੁਹਾਡੀ ਮਨੀ ਸੇਵ ਹੋਣੀ ਸ਼ੁਰੂ ਕਰੂਗੀ। ਮੈਂ ਵੀ ਜੋ ਨਵਾਂ ਨਵਾਂ ਪੜ੍ਹਾਈ ਖਤਮ ਕੀਤੀ ਸੀ, ਮੈਂ ਕੰਮ ਕਰਨ ਲੱਗਿਆ ਸੀਗਾ, ਤਾਂ ਮੈਂ ਵੀ ਇਹ ਬਹੁਤ ਔਖਾ ਸਿੱਖਿਆ ਵੀ ਆਪਦੇ ਪੈਸੇ ਬਚਾਉਣੇ ਕਿਵੇਂ ਸ਼ੁਰੂ ਕਰਨੇ ਨੇ, ਠੀਕ ਹੈ ਜੀ। ਖਾਸ ਕਰਕੇ ਜਦੋਂ ਕੋਈ ਐਕਸਪੀਰੀਅੰਸ ਨਹੀਂ ਹੁੰਦਾ ਤਾਂ ਬੰਦਾ ਗਲਤੀਆਂ ਤੋਂ ਸਿੱਖਦਾ। ਸੋ ਮੈਂ ਵੀ ਗਲਤੀਆਂ ਤੋਂ ਹੀ ਸਿੱਖਿਆ। ਸਭ ਤੋਂ ਪਹਿਲੀ ਚੀਜ਼ ਤਾਂ ਇਹ ਆ, ਆਪਦੇ ਪੈਸਿਆਂ ਨੂੰ ਟਰੈਕ ਕਰਨਾ ਸ਼ੁਰੂ ਕਰੋ। ਜਿੱਥੇ ਜਿੱਥੇ ਵੀ ਤੁਸੀਂ ਪੈਸੇ ਖਰਚਦੇ ਹੋ ਉਹ ਲਿਖਣਾ ਸ਼ੁਰੂ ਕਰ ਦਿਓ। ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਕੱਲਾ ਕੱਲਾ ਪੈਸਾ ਤੁਹਾਡਾ ਕਿੱਥੇ ਜਾ ਰਿਹਾ। ਬਹੁਤ ਲੋਕ ਨੇ ਜੋ ਇਹ ਵੀਡੀਓ ਦੇਖ ਰਹੇ ਨੇ, ਜਿਨ੍ਹਾਂ ਚੋਂ ਕਾਫੀ ਲੋਕ ਮਹੀਨੇ ਦਾ 1500 ਕਮਾਉਂਦੇ ਹੋਣਗੇ, ਕਾਫੀ ਲੋਕ ਮਹੀਨੇ ਦਾ 3000 ਵੀ ਕਮਾਉਂਦੇ ਹੋਣਗੇ, ਕਾਫੀ ਲੋਕ 5-7 ਹਜ਼ਾਰ ਵੀ ਮਹੀਨੇ ਦਾ ਕਮਾਉਂਦੇ ਹੋਣਗੇ। ਪਰ ਜੇ ਤੁਸੀਂ ਇਹ ਵੀਡੀਓ ਖੋਲ੍ਹੀ ਆ ਤਾਂ ਇਹਦਾ ਮਤਲਬ ਇਹ ਆ ਵੀ ਸਾਰਿਆਂ ਨੂੰ ਸੇਮ ਪ੍ਰੋਬਲਮ ਆ। ਜਿੰਨਾ ਵੀ ਆਪਾਂ ਕਮਾਉਂਦੇ ਆ, ਖਰਚੇ ਬਹੁਤ ਜ਼ਿਆਦਾ ਨੇ। ਹੁਣ ਗੱਲ ਕੀ ਹੁੰਦੀ ਆ, ਜਿਉਂ-ਜਿਉਂ ਆਪਣੀ ਇਨਕਮ ਵੱਧਦੀ ਜਾਂਦੀ ਆ ਨਾ, ਬੰਦਾ ਆਪਦੇ ਖਰਚੇ ਵੀ ਵਧਾ ਲੈਂਦਾ, ਕਿਉਂਕਿ ਹੁਣ ਦੇਖਦਾ ਪੈਸੇ ਜ਼ਿਆਦਾ ਆਉਣ ਲੱਗ ਜਾਂਦੇ ਨੇ, ਬੰਦਾ ਆਪਦੇ ਖਰਚੇ ਵਧਾਉਣ ਲੱਗ ਜਾਂਦਾ, ਬੰਦਾ ਮਹਿੰਗੀਆਂ ਚੀਜ਼ਾਂ ਲੈਣ ਲੱਗ ਜਾਂਦਾ ਤੇ ਐਂਡ 'ਚ ਜਾ ਕੇ ਫਿਰ ਪੈਸਾ ਲਗਭਗ ਓਨਾ ਹੀ ਬਚਦਾ, ਹਨਾ। ਐਂ ਨੀਗਾ ਵੀ ਇਨਕਮ ਜ਼ਿਆਦਾ ਆਉਣ ਲੱਗ ਗਈ ਤੇ ਪੈਸਾ ਵੀ ਜ਼ਿਆਦਾ ਬਚਦਾ। ਸੋ ਸਭ ਤੋਂ ਪਹਿਲੀ ਚੀਜ਼ ਤਾਂ ਇਹ ਹੈ, ਸਭ ਤੋਂ ਜ਼ਰੂਰੀ ਆ, ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡਾ ਪੈਸਾ ਜਾ ਕਿੱਥੇ ਰਿਹਾ। ਜੇ ਤੁਸੀਂ ਇਹ ਚੀਜ਼ ਕਰਦੇ ਨਹੀਂ ਹੈਗੇ, ਬਿਨਾਂ ਟਰੈਕ ਰੱਖੇ ਆਈਂ ਬਸ ਖਰਚੀ ਜਾਂਦੇ ਹੋ, ਜਿੱਥੇ ਵੀ ਜਾਂਦੇ ਹੋ ਬਸ ਕਾਰਡ ਮਾਰ ਕੇ ਆ ਜਾਂਦੇ ਹੋ, ਇਹ ਬਹੁਤ ਗਲਤ ਚੀਜ਼ ਆ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿਉਂਕਿ ਉਹ ਜਿਹੜੇ ਪੈਸੇ ਤੁਸੀਂ ਕਮਾ ਰਹੇ ਹੋ ਉਹ ਮਿਹਨਤ ਨਾਲ ਹੀ ਤੁਸੀਂ ਕਮਾ ਰਹੇ ਹੋ, ਇੱਦਾਂ ਥੋੜ੍ਹੀ ਬਣਦੇ ਨੇ। ਜਦੋਂ ਵੀ ਜਿੱਥੇ ਵੀ ਜਾ ਕੇ ਤੁਸੀਂ ਖਰਚਦੇ ਹੋ, ਬਸ ਇੱਕ ਵਾਰ ਲਿਖ ਲਿਆ ਕਰੋ ਵੀ ਅੱਜ ਮੇਰੇ ਇੰਨੇ ਲੱਗ ਗਏ। ਮਹੀਨੇ ਦੇ ਐਂਡ ਬਾਅਦ ਤੁਸੀਂ ਫਿਰ ਚੈੱਕ ਕਰਿਆ ਕਰੋ ਸਾਰੇ ਮਹੀਨੇ ਵਿੱਚ ਕਿੱਥੇ ਕਿੱਥੇ ਤੇ ਕਿੰਨੇ ਤੁਸੀਂ ਖਰਚੇ ਨੇ। ਜੋ ਤੁਸੀਂ ਸਾਰੇ ਮਹੀਨੇ ਦੇ ਖਰਚੇ ਦੇਖੋਗੇ ਨਾ, ਤੁਹਾਨੂੰ ਆਪ ਹੀ ਅੰਦਾਜ਼ਾ ਹੋ ਜਾਣਾ ਕਿਹੜੀਆਂ ਚੀਜ਼ਾਂ ਇੱਦਾਂ ਦੀਆਂ ਨੇ ਜੋ ਕਿ ਅਵੋਇਡ ਕੀਤੀਆਂ ਜਾ ਸਕਦੀਆਂ ਨੇ, ਕਿਹੜੀਆਂ ਇੱਦਾਂ ਦੀਆਂ ਜਗ੍ਹਾ ਵਿੱਚ ਤੁਸੀਂ ਪੈਸੇ ਖਰਚੇ ਨੇ ਜਿੱਥੇ ਬਿਲਕੁਲ ਕੋਈ ਫਾਇਦਾ ਨਹੀਂ ਸੀਗਾ, ਜਿੱਥੇ ਤੁਸੀਂ ਉਹ ਪੈਸੇ ਹੁਣ ਆਉਣ ਵਾਲੇ ਮਹੀਨਿਆਂ 'ਚ ਨਹੀਂ ਵੀ ਖਰਚ ਸਕਦੇ ਹੋ, ਜਿੱਥੇ ਸਰਦਾ ਆਪਣਾ, ਹਨਾ। ਸੋ ਜਦੋਂ ਆਪਾਂ ਇਹ ਚੀਜ਼ ਨਹੀਂ ਕਰਦੇ, ਆਪਾਂ ਨੂੰ ਬਿਲਕੁਲ ਪਤਾ ਹੀ ਨਹੀਂ ਹੁੰਦਾ ਕਿੱਥੇ ਜਾ ਰਹੇ ਨੇ ਪੈਸੇ, ਤਾਂ ਉਦੋਂ ਫਿਰ ਆਪਾਂ ਸੇਮ ਗਲਤੀਆਂ ਰਿਪੀਟ ਕਰਦੇ ਹਾਂ। ਪਰ ਜੋ ਤੁਹਾਨੂੰ ਪਤਾ ਹੋਊਗਾ ਕਿੱਥੇ ਜਾ ਰਹੇ ਨੇ ਪੈਸੇ, ਤੁਹਾਨੂੰ ਦਿਖੂਗਾ ਵੀ ਯਾਰ ਆਹ ਜਗ੍ਹਾ ਮਹੀਨੇ ਦਾ ਮੈਂ ਇੰਨਾ ਖਰਚ ਦਿੰਦਾ ਪਰ ਸਰ ਵੀ ਸਕਦਾ, ਹਨਾ, ਇਹਦੀ ਮੈਨੂੰ ਲੋੜ ਨਹੀਂ ਹੈਗੀ। ਸੋ ਆਹ ਸਭ ਤੋਂ ਜ਼ਰੂਰੀ ਚੀਜ਼ ਹੈ ਇਹ ਪਹਿਲੇ ਨੰਬਰ ਤੇ, ਠੀਕ ਹੈ, ਆਪਦੇ ਪੈਸਿਆਂ ਨੂੰ ਟਰੈਕ ਕਰਨਾ ਸ਼ੁਰੂ ਕਰੋ। ਦੂਸਰੇ ਨੰਬਰ ਤੇ ਇਹ ਆ, ਜਿੰਨਾ ਵੀ ਤੁਸੀਂ ਮਹੀਨੇ ਦਾ ਕਮਾਉਂਦੇ ਹੋ, ਮੈਟਰ ਨਹੀਂ ਕਰਦਾ, ਜਿੰਨੇ ਵੀ ਤੁਹਾਡੀ ਮਹੀਨੇ ਦੀ ਇਨਕਮ ਆ, ਉਹਦੇ ਵਿੱਚੋਂ ਹਰ ਮਹੀਨੇ 20% ਹਮੇਸ਼ਾ ਸਾਈਡ ਤੇ ਰੱਖ ਲਿਆ ਕਰੋ। ਸੋ ਕਹਿਣ ਦਾ ਮਤਲਬ, ਐਗਜ਼ਾਮਪਲ ਮੈਂ ਲੈਣਾ, ਜੇ ਇੱਕ ਬੰਦਾ ਮਹੀਨੇ ਦਾ 2000 ਕਮਾਉਂਦਾ, ਉਹਦਾ 20% 400 ਬਣਿਆ, ਹਨਾ। ਸੋ 400 ਉਹਦੇ ਵਿੱਚੋਂ ਸਾਈਡ ਤੇ ਰੱਖਣਾ ਹਰ ਮਹੀਨੇ। ਇਹ ਇੱਕ ਤਰ੍ਹਾਂ ਦਾ ਆਪਾਂ ਆਪਣਾ ਐਮਰਜੈਂਸੀ ਫੰਡ ਕ੍ਰੀਏਟ ਕਰ ਰਹੇ ਹਾਂ। ਐਮਰਜੈਂਸੀ ਫੰਡ ਕੀ ਹੁੰਦਾ? ਜਿੰਨਾ ਵੀ ਤੁਹਾਡੇ ਮਹੀਨੇ ਦਾ ਖਰਚਾ, ਐਮਰਜੈਂਸੀ ਫੰਡ ਵਿੱਚ 4 ਤੋਂ 6 ਮਹੀਨਿਆਂ ਦਾ ਆਪਾਂ ਖਰਚਾ ਇਕੱਠਾ ਕਰਕੇ ਰੱਖਣਾ। ਸੋ ਜੇ ਕੱਲ੍ਹ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਆ, ਮੇਬੀ ਤੁਹਾਡਾ ਕੰਮ ਛੁੱਟ ਜਾਂਦਾ, ਮੇਬੀ ਤੁਹਾਨੂੰ ਐਮਰਜੈਂਸੀ ਵਾਪਸ ਇੰਡੀਆ ਜਾਣਾ ਪੈਂਦਾ ਲੰਬੇ ਟਾਈਮ ਲਈ, ਤੁਹਾਡੇ ਕੋਲ 4 ਤੋਂ 6 ਮਹੀਨਿਆਂ ਦੇ ਖਰਚੇ ਜਿੰਨੇ ਪੈਸੇ ਹੋਣੇ ਚਾਹੀਦੇ ਨੇ। ਫੋਰ ਐਗਜ਼ਾਮਪਲ, ਮੈਂ ਬਿਲਕੁਲ ਇੱਕ ਐਗਜ਼ਾਮਪਲ ਲਾਉਣਾ, ਹਨਾ, ਸੋ ਹਰ ਬੰਦੇ ਦੇ ਖਰਚੇ ਅਲੱਗ-ਅਲੱਗ ਹੁੰਦੇ ਨੇ। ਜੇ ਤੁਹਾਡਾ ਮਹੀਨੇ ਦਾ ਖਰਚਾ 1000 ਆ, ਤਾਂ 4 ਤੋਂ 6000 ਤੁਹਾਡੇ ਕੋਲ ਸਾਈਡ ਤੇ ਸੇਵ ਕੀਤਾ ਹੋਣਾ ਚਾਹੀਦਾ। ਇਹ ਆਪਾਂ ਕਿਵੇਂ ਕਰ ਸਕਦੇ ਹਾਂ? ਐਮਰਜੈਂਸੀ ਫੰਡ ਤੁਸੀਂ ਬਹੁਤ ਈਜ਼ੀਲੀ ਇਦਾਂ ਹੀ ਆਪਦਾ ਸਾਈਡ ਤੇ ਰੱਖ ਸਕਦੇ ਹੋ। ਜਿੰਨਾ ਵੀ ਤੁਸੀਂ ਮਹੀਨੇ ਦਾ ਕਮਾਉਂਦੇ ਹੋ, ਉਹਦੇ ਵਿੱਚੋਂ 20% ਪਹਿਲਾਂ ਹੀ ਸਾਈਡ ਤੇ ਰੱਖ ਲਿਆ ਕਰੋ। ਲਗਭਗ 1 ਸਾਲ 'ਚ ਹੀ ਤੁਸੀਂ ਆਪਦਾ ਐਮਰਜੈਂਸੀ ਫੰਡ ਇਕੱਠਾ ਕਰਕੇ ਸਾਈਡ ਤੇ ਰੱਖ ਲੈਣਾ ਤੇ ਉਹਨੂੰ ਭੁੱਲ ਜਾਓ, ਉਹ ਤਾਂ ਭੁੱਲ ਜਾਓ ਵੀ ਉਹ ਪੈਸਾ ਤੁਹਾਡੇ ਕੋਲ ਹੈਗਾ ਵੀ ਆ, ਉਹਦੇ ਵੱਲ ਤਾਂ ਦੇਖੋ ਵੀ ਨਾ, ਉਹਨੂੰ ਬਿਲਕੁਲ ਨਹੀਂ ਖਰਚਣਾ, ਕਿਉਂਕਿ ਜੇ ਕੱਲ੍ਹ ਨੂੰ ਕੋਈ ਐਮਰਜੈਂਸੀ ਆਉਂਦੀ ਆ, ਕੋਈ ਪ੍ਰੋਬਲਮ ਹੋ ਜਾਂਦੀ ਆ, ਤਾਂ ਉੱਥੇ ਉਹ ਪੈਸੇ ਕੰਮ ਆਉਣਗੇ। ਜੇ ਉਹ ਤੁਹਾਡੇ ਕੋਲ ਨਹੀਂ ਪਏ ਹੋਣਗੇ ਪੈਸੇ, ਫਿਰ ਤੁਹਾਨੂੰ ਕਿਸੇ ਤੋਂ ਮੰਗਣੇ ਪੈਣਗੇ। ਬਹੁਤ ਸਾਰੇ ਲੋਕ ਇੱਦਾਂ ਕਰਦੇ ਨੇ, ਹਨਾ। ਕਈ ਲੋਕ ਤਾਂ ਪੂਰੇ ਸਾਲ ਦਾ ਐਮਰਜੈਂਸੀ ਫੰਡ ਵੀ, ਜਿੰਨੇ ਸਾਲ ਦਾ ਪੂਰਾ ਉਹਨਾਂ ਦਾ ਖਰਚਾ ਹੁੰਦਾ, ਉਨੀ ਸੇਵਿੰਗ ਉਹ ਪਹਿਲਾਂ ਹੀ ਸਾਈਡ ਤੇ ਰੱਖਦੇ ਨੇ, ਕਿਉਂਕਿ ਜ਼ਿੰਦਗੀ 'ਚ ਕੋਈ ਵੀ ਚੀਜ਼ ਹੋ ਸਕਦੀ ਹੈ। ਜਿਵੇਂ ਵੀ ਕੱਲ੍ਹ ਨੂੰ ਬੰਦੇ ਦਾ ਐਕਸੀਡੈਂਟ ਹੋ ਜਾਂਦਾ, ਜਿਹਦੇ ਕਰਕੇ ਬੰਦਾ ਸਾਰਾ ਸਾਲ ਮੰਜੇ 'ਤੇ ਹੀ ਪਿਆ ਰਹਿੰਦਾ, ਤਾਂ ਖਰਚਾ ਤਾਂ ਫਿਰ ਵੀ ਬੰਦੇ ਦਾ ਹੋ ਹੀ ਜਾਂਦਾ, ਹਨਾ, ਸਰਵਾਈਵ ਵੀ ਕਰਨਾ। ਸੋ ਤਾਂ ਕਰਕੇ ਇਹ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਨੇ। ਤੀਸਰੀ ਚੀਜ਼ ਇਹ ਆ ਵੀ ਆਪਦੇ ਸਿਰ ਉੱਤੇ ਕਰਜ਼ਾ ਨਾ ਯਾਰ ਚਾੜੋ। ਜਿਹੜਾ ਫਾਲਤੂ ਕਰਜ਼ਾ ਹੁੰਦਾ, ਉਹ ਆਪਦੇ ਸਿਰ ਉੱਤੇ ਨਾ ਚਾੜੋ। ਹਰੇਕ ਚੀਜ਼ਾਂ ਦੀਆਂ ਕਿਸ਼ਤਾਂ ਨਾ ਕਰਾ ਲਿਆ ਕਰੋ। ਜਿੰਨੀ ਵੀ ਤੁਹਾਡੀ ਮਹੀਨੇ ਦੀ ਇਨਕਮ ਆ, ਤੁਸੀਂ ਪਹਿਲਾਂ ਦੇਖਿਆ ਕਰੋ, ਜੇ ਕੋਈ ਚੀਜ਼ ਤੁਸੀਂ ਹੁਣ ਲੈਣਾ ਚਾਹੁੰਦੇ ਹੋ, ਮੇਬੀ ਤੁਸੀਂ 50,000 ਦੀ ਗੱਡੀ ਲੈਣਾ ਚਾਹੁੰਦੇ ਹੋ, ਪਹਿਲਾਂ ਆਪਦੀ ਇਨਕਮ ਵੱਲ ਦੇਖੋ, ਤੁਹਾਨੂੰ ਆਪੇ ਹੀ ਸਮਝ ਆ ਜਾਊਗਾ ਜੇ ਉਹ ਗੱਡੀ ਤੁਸੀਂ ਅਫੋਰਡ ਕਰ ਸਕਦੇ ਹੋ ਜਾਂ ਨਹੀਂ। ਪਰ ਬਹੁਤ ਸਾਰੇ ਲੋਕ ਕੀ ਕਹਿੰਦੇ ਨੇ ਵੀ ਕਿਸ਼ਤਾਂ ਕਰਾ ਲੈਂਦੇ ਆ। ਸੋ ਇਦਾਂ ਦੀਆਂ ਫਾਲਤੂ ਕਿਸ਼ਤਾਂ ਨਾ ਕਰਾਇਆ ਕਰੋ। ਬਹੁਤ ਸਾਰੇ ਲੋਕ ਆਪਦੇ ਨਾਲ ਦੇ ਨੂੰ ਦੇਖ ਕੇ ਕਰ ਲੈਂਦੇ ਨੇ ਵੀ ਮੇਰੇ ਯਾਰਾਂ ਮਿੱਤਰਾਂ ਕੋਲ ਵੀ ਹੈਗੀ ਆ, ਮੈਂ ਵੀ ਕਰਾ ਲੈਂਦਾ, ਪਰ ਇੱਦਾਂ ਨਾ ਤੁਸੀਂ ਕਿਸ਼ਤਾਂ ਵਾਲੇ ਚੱਕਰਾਂ 'ਚ ਪਿਆ ਕਰੋ। ਇੱਕ ਵਾਰ ਬੰਦਾ ਉਹ ਚੀਜ਼ 'ਚ ਪੈ ਜਾਂਦਾ ਤਾਂ ਨਿਕਲਣਾ ਔਖਾ ਹੋ ਜਾਂਦਾ। ਸੋ ਗੱਡੀ ਤੁਸੀਂ ਫਿਲਹਾਲ ਜਦ ਤੱਕ ਤੁਹਾਨੂੰ ਲੱਗਦਾ, ਹਨਾ, ਤੁਸੀਂ ਫਾਈਨੈਂਸ਼ੀਅਲੀ ਇੰਨੇ ਸਟਰੋਂਗ ਨਹੀਂ ਹੈਗੇ, ਹਾਂ ਜੇ ਤੁਸੀਂ ਮਹੀਨੇ ਦਾ 15-20 ਹਜ਼ਾਰ ਕਮਾਉਂਦੇ ਹੋ, ਫਿਰ ਤਾਂ ਕੋਈ ਪ੍ਰੋਬਲਮ ਹੀ ਨਹੀਂ ਹੈਗੀ, ਫਿਰ ਤਾਂ ਜੋ ਮਰਜ਼ੀ ਖਰੀਦੋ। ਪਰ ਜੇ ਮਹੀਨੇ ਦਾ ਤੁਸੀਂ 5000 ਤੋਂ ਘੱਟ ਕਮਾਉਂਦੇ ਹੋ, ਤਾਂ ਕੋਈ ਫਾਇਦਾ ਨਹੀਂ ਹੈਗਾ ਇੰਨੀ ਮਹਿੰਗੀ ਗੱਡੀ ਲੈਣ ਦਾ, ਕਿਉਂਕਿ ਜੇ ਹਿਸਾਬ ਨਾਲ ਹੁਣ ਦੇਖਿਆ ਜਾਵੇ ਡੇਟਾ, ਜੇ ਹਿਸਾਬ ਨਾਲ ਹੁਣ ਕੋਸਟ ਆਫ ਲਿਵਿੰਗ ਵੱਧ ਰਹੀ ਆ, ਤਾਂ ਕੋਈ ਸੈਂਸ ਨਹੀਂ ਬਣਦੀ ਹੈਗੀ, ਹਨਾ, ਇੰਨੀ ਮਹਿੰਗੀ ਗੱਡੀ ਲੈਣ ਤੇ ਜੇ ਬੰਦੇ ਦੀ ਕਮਾਈ ਘੱਟ ਆ। ਅਨਲੈਸ ਤੁਹਾਨੂੰ ਇੱਕ ਪਾਸੇ ਤੋਂ ਜ਼ਿਆਦਾ ਕਮਾਈ ਆ ਰਹੀ ਆ, ਹਨਾ, ਤੁਹਾਡੀ ਇੱਕ ਕਮਾਈ ਨਹੀਂ ਹੈਗੀ, ਤੁਹਾਡੀ 4-5 ਪਾਸਿਓਂ ਕਮਾਈ ਆ ਰਹੀ ਹੈ, ਹਾਂ ਫਿਰ ਠੀਕ ਆ, ਫਿਰ ਤਾਂ ਕੋਈ ਚੱਕਰ ਨਹੀਂ, ਪਰ ਫਾਲਤੂ ਕਰਜ਼ਾ ਨਾ ਆਪਦੇ ਸਿਰ ਤੇ ਚਾੜੋ। ਜੇ ਕੋਈ $1000 ਦੀ ਟੀ-ਸ਼ਰਟ ਆ ਜਾਂ ਹਨਾ $1000 ਦੇ ਬੂਟ ਨੇ, ਉਹਦਾ ਸਰ ਵੀ ਸਕਦਾ, ਹਨਾ, ਜ਼ਰੂਰੀ ਨਹੀਂ ਗਾ ਵੀ ਉਹ ਚੀਜ਼ ਤੁਸੀਂ ਲੈਣੀ ਆ, ਤੁਸੀਂ ਬੂਟ 100-150 ਦੇ ਵੀ ਲੈ ਸਕਦੇ ਹੋ। ਸੋ ਫਾਲਤੂ ਕਰਜ਼ਾ ਆਪਦੇ ਸਿਰ ਤੇ ਨਾ ਚਾੜੋ, ਕਿਉਂਕਿ ਉਦੋਂ ਬੰਦਾ ਮੌਕੇ ਤੇ ਸੋਚਦਾ ਨਹੀਂ, ਬਾਅਦ ਚੋਂ 2-4 ਮਹੀਨਿਆਂ ਬਾਅਦ ਜਾ ਕੇ ਫਿਰ ਬੰਦਾ ਹਮੇਸ਼ਾ ਪਛਤਾਉਂਦਾ, ਬੰਦਾ ਕਹਿੰਦਾ ਯਾਰ ਕਿਉਂ ਮੈਂ ਇਹ ਚੀਜ਼ ਕੀਤੀ। ਜਿੰਨਾ ਤੁਸੀਂ ਕਰ ਸਕਦੇ ਹੋ ਉੱਥੇ ਤੱਕ ਹੀ ਆਪਦੇ ਖਰਚੇ ਰੱਖੋ, ਠੀਕ ਹੈ, ਆਪਦੀ ਕਮਾਈ ਤੋਂ ਜ਼ਿਆਦਾ ਆਪਦੇ ਖਰਚੇ ਨਾ ਵਧਾ ਲਿਆ ਕਰੋ। ਤਾਂ ਹੀ ਇਹ ਬਹੁਤ ਕਾਮਨ ਚੀਜ਼ ਆ, ਇਹ ਨੰਬਰ 1 ਰੀਜ਼ਨ ਆ ਜਿਹਦੇ ਕਰਕੇ ਬੰਦੇ ਬਿਲਕੁਲ ਬਰੋਕ ਚੱਲ ਜਾਂਦੇ ਨੇ, ਬੰਦਿਆਂ ਕੋਲ ਪੈਸਾ ਬਿਲਕੁਲ ਬਚਦਾ ਨਹੀਂ ਹੈਗਾ। ਸਭ ਤੋਂ ਪਹਿਲੀ ਚੀਜ਼ ਤਾਂ ਇਹ ਆ ਵੀ ਹਰ ਕੋਈ ਚੀਜ਼ ਦੀਆਂ ਕਿਸ਼ਤਾਂ ਮਹੀਨੇ 'ਚ ਬਹੁਤ ਕੱਟੀਆਂ ਜਾਂਦੀਆਂ ਨੇ, ਗੱਡੀ ਦੀਆਂ ਕਿਸ਼ਤਾਂ, ਫੋਨ ਦੀਆਂ ਕਿਸ਼ਤਾਂ, ਜੇ ਘਰੇ ਕੋਈ ਫਰਨੀਚਰ ਲਿਆ ਫਰਨੀਚਰ ਦੀਆਂ ਵੀ ਕਿਸ਼ਤਾਂ। ਸੋ ਤੁਸੀਂ ਦੇਖ ਰਹੇ ਹੋ ਨਾ, ਮਹੀਨੇ ਤੋਂ ਬਾਅਦ ਇੰਨੀ ਜ਼ਿਆਦਾ ਕਿਸ਼ਤਾਂ ਹੀ ਕੱਟੀ ਜਾਂਦੀਆਂ ਨੇ, ਫਿਰ ਤੁਹਾਨੂੰ ਬਚੂਗਾ ਕੀ? ਜੇ ਤੁਹਾਡੇ ਸਿਰ ਤੇ ਆਲਰੇਡੀ ਬਹੁਤ ਜ਼ਿਆਦਾ ਕਰਜ਼ਾ ਹੈਗਾ, ਬਹੁਤ ਸਾਰੀਆਂ ਕਿਸ਼ਤਾਂ ਹੈਗੀਆਂ ਨੇ ਜੋ ਹਰ ਮਹੀਨੇ ਕੱਟੀਆਂ ਜਾ ਰਹੀਆਂ ਨੇ, ਇੱਦਾਂ ਤੁਸੀਂ ਹੌਲੀ ਹੌਲੀ ਇਹਨੂੰ ਘਟਾਉਣਾ ਸ਼ੁਰੂ ਕਰ ਸਕਦੇ ਹੋ। ਹੁਣ ਸਭ ਤੋਂ ਛੋਟਾ ਕਰਜ਼ਾ ਦੇਖੋ, ਜਿੱਥੇ ਤੁਹਾਨੂੰ ਦਿਖ ਰਿਹਾ ਵੀ ਸਭ ਤੋਂ ਛੋਟਾ ਕਰਜ਼ਾ ਮੇਰਾ ਰਹਿੰਦਾ, ਉਹ ਪਹਿਲਾਂ ਕਲੀਅਰ ਆਫ ਕਰਨਾ ਸ਼ੁਰੂ ਕਰੋ। ਜਿਹੜਾ ਸਭ ਤੋਂ ਬੜਾ ਕਰਜ਼ਾ ਉਹਨੂੰ ਨਾ ਹਜੇ ਟੱਚ ਕਰੋ, ਸਭ ਤੋਂ ਛੋਟੇ ਤੋਂ ਸਟਾਰਟ ਕਰੋ। ਮੇਬੀ ਤੁਸੀਂ ਗੱਡੀ ਦੀਆਂ ਕਿਸ਼ਤਾਂ ਕਰਾਈਆਂ ਨੇ ਤੇ ਇੱਕ ਪਾਸੇ ਤੁਹਾਡੇ ਫੋਨ ਦੀਆਂ ਕਿਸ਼ਤਾਂ ਵੀ ਚੱਲ ਰਹੀਆਂ ਨੇ, ਸੋ ਜਿਹੜੇ ਫੋਨ ਦੀਆਂ ਹਰ ਮਹੀਨੇ ਕਿਸ਼ਤਾਂ ਕੱਟੀਆਂ ਜਾ ਰਹੀਆਂ ਹੁੰਦੀਆਂ ਨੇ, ਉਹ ਚੀਜ਼ ਪਹਿਲਾਂ ਕਲੀਅਰ ਕਰਨੀ ਸ਼ੁਰੂ ਕਰੋ, ਠੀਕ ਹੈ। ਛੋਟੀ ਚੀਜ਼ ਤੋਂ ਸ਼ੁਰੂ ਕਰੋ, ਉਹਨੂੰ ਕਲੀਅਰ ਆਫ ਕਰ ਦਿਓ, ਬਾਅਦ 'ਚੋਂ ਹੌਲੀ ਹੌਲੀ ਬੰਦਾ ਵੱਡੀਆਂ ਚੀਜ਼ਾਂ 'ਤੇ ਜਾਂਦਾ। ਪਰ ਮੁੱਖ ਦੀ ਗੱਲ ਇਹ ਆ ਵੀ ਜੇ ਤੁਸੀਂ ਨਹੀਂ ਅਫੋਰਡ ਕਰ ਸਕਦੇ ਤਾਂ ਕਿਸ਼ਤਾਂ ਨਾ ਕਰਾਓ, ਫਾਈਨੈਂਸ ਨਾ ਕਰਾਓ ਉਹ ਚੀਜ਼। ਬਾਅਦ 'ਚੋਂ ਤੁਸੀਂ ਜਿੰਨਾ ਉਹਦੇ ਉੱਤੇ ਇੰਟਰਸਟ ਰੇਟ ਦਿੰਦੇ ਹੋ ਨਾ, ਉਹ 'ਚ ਤੁਹਾਡੀ ਕੋਈ ਕਮਾਈ ਨਹੀਂ ਹੈਗੀ, ਉਹ ਬੈਂਕਾਂ ਦੀ ਕਮਾਈ ਆ ਉਹਦੇ ਵਿੱਚ। ਚੌਥੀ ਤੇ ਆਖਰੀ ਚੀਜ਼ ਇਹ ਆ ਵੀ ਆਪਦਾ ਪੈਸਾ ਇਨਵੈਸਟ ਕਰੋ। ਦੇਖੋ, ਜੇ ਹਰ ਮਹੀਨੇ ਤੁਸੀਂ ਆਪਦੀ ਕਮਾਈ ਚੋਂ ਕੁਛ ਕੁ ਅਮਾਊਂਟ ਸਾਈਡ ਤੇ ਸੇਵ ਕਰਕੇ ਰੱਖ ਲੈਂਦੇ ਹੋ, ਬਹੁਤ ਵਧੀਆ ਗੱਲ ਆ, ਹਨਾ, ਵਧੀਆ ਚੀਜ਼ ਆ। ਪਰ ਜੇ ਤੁਸੀਂ ਉਹਨਾਂ ਨੂੰ ਇੱਦਾਂ ਹੀ ਬੈਂਕ ਵਿੱਚ ਹੋਲਡ ਕਰਕੇ ਰੱਖਦੇ ਹੋ ਸਾਰੇ ਦੇ ਸਾਰੇ ਨੂੰ, ਤਾਂ ਉਹਨਾਂ ਨੇ ਉੱਥੇ ਹੀ ਰਹਿਣਾ, ਹਨਾ, ਉਹਦਾ ਕੋਈ ਫਰਕ ਪੈਣਾ ਨਹੀਂ। ਦੁਨੀਆ 'ਚ ਮਹਿੰਗਾਈ ਵਧੀ ਜਾਣੀ ਆ, ਪਰ ਉਹ ਪੈਸਿਆਂ ਦੀ ਕੀਮਤ ਉਨੀ ਰਹੂਗੀ। ਸੋ ਤੁਸੀਂ ਉਹ ਚੀਜ਼ ਨੂੰ ਕੋਈ ਪਾਸੇ ਲਾਓ ਵੀ ਪੈਸਾ ਤੁਹਾਡੇ ਲਈ ਵਰਕ ਕਰਨਾ ਸ਼ੁਰੂ ਕਰੇ, ਠੀਕ ਹੈ। ਜਿੰਨਾ ਵੀ ਪੈਸਾ ਤੁਸੀਂ ਲਾਉਂਦੇ ਹੋ, ਤੁਹਾਡਾ ਪੈਸਾ ਇੰਕਰੀਜ਼ ਹੋਈ ਜਾਵੇ। ਤੁਸੀਂ ਫੋਰ ਐਗਜ਼ਾਮਪਲ ਕੋਈ ਮਿਊਚੁਅਲ ਫੰਡ ਵਿੱਚ ਲਾ ਸਕਦੇ ਹੋ ਜਾਂ ਕੋਈ ਫਿਕਸਡ ਡਿਪੋਜ਼ਿਟ ਵਿੱਚ ਲਾ ਸਕਦੇ ਹੋ। ਜ਼ਰੂਰੀ ਨੀਗਾ, ਹਨਾ, ਵੀ ਇੱਕ ਪਾਸੇ ਹੀ, ਤੁਹਾਡੀ ਮਰਜ਼ੀ ਆ, ਪਰ ਇੱਕ ਨਾ ਇੱਕ ਜਗ੍ਹਾ ਤੁਸੀਂ ਹਰ ਮਹੀਨੇ 100-100 ਡਾਲਰ, 150-150, 200-200 ਡਾਲਰ ਹਰ ਮਹੀਨੇ ਉਹਦੇ ਵਿੱਚ ਇਨਵੈਸਟ ਕਰੀ ਜਾਓ ਵੀ ਉਹ ਪੈਸਾ ਕੰਪਾਊਂਡ ਹੋਈ ਜਾਵੇ। ਤੇ ਜਿਹੜਾ ਪੈਸਾ ਤੁਸੀਂ ਇਨਵੈਸਟ ਕਰ ਰਹੇ ਹੋ, ਉਹਨੂੰ ਆਏਂ ਨਾ ਸੋਚੋ ਹਨਾ ਵੀ ਮੈਂ ਸਾਲ ਬਾਅਦ ਹੀ ਕਢਾ ਲਾਂ, ਉਹ ਲੌਂਗ ਟਰਮ ਲਈ ਸਾਈਡ ਤੇ ਇਨਵੈਸਟ ਕਰਕੇ ਰੱਖੋ ਹਨਾ। ਕਮ ਸੇ ਕਮ 5 ਤੋਂ 10 ਸਾਲ ਦੇ ਵਿੱਚ ਤੁਸੀਂ ਉਹ ਰੱਖੋ ਵੀ ਇਹ ਪੈਸਾ ਮੈਂ 5 ਤੋਂ 10 ਸਾਲ ਬਾਅਦ ਕਢਾਉਣਾ, ਜਿਹੜਾ ਤੁਸੀਂ ਇਨਵੈਸਟ ਕਰ ਰਹੇ ਹੋ, ਮੇਬੀ ਮਿਊਚੁਅਲ ਫੰਡ ਵਿੱਚ ਲਾ ਰਹੇ ਹੋ। ਬਾਕੀ ਆਹ ਸੀਗੀ ਅੱਜ ਦੀ ਵੀਡੀਓ, ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਵੇ। ਜੇ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਦਿਓ ਤੇ ਆਪਾਂ ਮਿਲਦੇ ਹਾਂ ਅਗਲੀ ਵਾਰ। ਓਕੇ।